ਹਾਂ, ਤੇ ਮੈਂ ਪਿੰਡ 'ਚ ਪਹੁੰਚ ਗਿਆ।
ਹਾਂ।
ਹਾਂ।
ਕਿੰਨੀ ਕੁ ਖੁਸ਼ੀ ਹੋਈ?
ਤੇ ਬਹੁਤ ਖੁਸ਼ੀ ਹੋਈ ਆ।
ਹਾਂ।
ਸਾਰਾ ਪਿੰਡ ਹੀ ਖੁਸ਼ ਵਾ ਤੇ ਮੇਰਾ ਵੀ ਖੁਸ਼, ਮੈਂ ਵੀ ਖੁਸ਼ ਹਾਂ।
ਹੂੰ। ਹੂੰ।
ਹਾਂ, ਮੈਂ ਧਰਤੀ ਵੇਖ ਲਈ। ਹਾਂ, ਚੌਕ ਵੇਖਣਾ ਸੀ, ਇਹ ਵੀ ਵੇਖ ਲਿਆ।
ਹੂੰ।
ਆਹ ਖਾਨਕਾਹ ਵੇਖਣੀ ਸੀ, ਉਹ ਵੀ ਵੇਖ ਲਈ।
ਹੂੰ।
ਹਾਂ, ਅੱਗੋਂ ਮੈਂ ਹੁਣ ਇੱਧਰ ਨੂੰ ਜਾਣਾ।
ਘਰ ਆਪਣੇ ਆਪਣੇ ਘਰ ਜਾਣਾ?
ਹਾਂ ਹਾਂ।
ਓਕੇ ਓਕੇ, ਲੈ ਕੇ ਚੱਲਦੇ ਆ।
ਹੂੰ ਹੂੰ। ਯਾਦਾਂ ਕੁਛ ਪੁਰਾਣੀਆਂ ਯਾਦ ਹੋਣ ਇਸ ਪਿੰਡ ਦੀਆਂ?
ਬੜੀਆਂ, ਹਾਂ।
ਕਹਿੰਦੇ ਕੌਡੀ ਖੇਡਦੇ ਰਹੇ ਹੋ?
ਕਬੱਡੀ, ਘੋਲ, ਵੱਟਾਂ, ਦੌੜ।
ਹੂੰ।
ਬਾਰਾਂ ਮੀਲ ਮੈਂ ਜਾਏ ਭੱਜਦਾ ਸੀ ਇੱਥੋਂ
ਹੂੰ।
ਬਟਾਲਿਓਂ ਹੋ ਕੇ ਬਾਰਾਂ ਮੀਲਾਂ ਦੇ ਵਿੱਚ ਫਿਰ ਮੈਂ ਸਾਹ ਲੈਂਦਾ ਸੀ।
ਹੂੰ ਹੂੰ
ਫਿਰ ਮੈਂ ਆਣ ਕੇ ਨਾਸ਼ਤਾ ਕਰਦਾ ਸੀ।
ਹੂੰ। ਆਪਣਾ ਪਿੱਛੇ ਕਿਹੜਾ ਪਿੰਡ ਆ ਜੀ ਪਾਕਿਸਤਾਨ 'ਚ?
ਪਾਕਿਸਤਾਨ ਭਲੇਰ, ਸਾਂਗਰੇ ਦੇ ਲਾਗੇ।
ਹਾਂ। ਤਹਿਸੀਲ ਜਿਹੜਾ ਕਿਹੜਾ? ਅੱਛਾ ਜੀ।
ਨਨਕਾਣਾ ਸਾਡਾ ਜ਼ਿਲ੍ਹਾ, ਅੱਗੇ ਸ਼ੇਖੂਪੁਰ ਸੀ।
ਜੀ ਜੀ ਜੀ। ਤੇ ਇੱਥੇ ਇੱਥੇ ਆਏ ਹੋ, ਪਰਿਵਾਰ 'ਚ ਕੌਣ ਕੌਣ ਆ ਪਿੱਛੇ?
ਇੱਥੇ ਤੇ ਮਿਸਾਲ।
ਨਹੀਂ, ਉੱਥੇ ਪਿੱਛੇ ਤੁਹਾਡੇ ਪਰਿਵਾਰ ਚ ਕੌਣ ਕੌਣ ਆ?
ਪਿੱਛੇ ਸਾਡੇ ਬੰਦੇ ਉੱਥੇ ਖਿੱਲਰ ਗਏ ਆ।
ਹਾਂਜੀ।
ਇਸ ਵਾਸਤੇ ਕੁਛ ਬੈਠੇ ਗੁੱਜਰ ਸਿੰਘ ਆਏ, ਉਹ ਜਣਾ ਆਇਆ ਸੀ ਸਾਰੀ।
ਜੀ। ਹੂੰ।
ਓਕੇ।
ਹਾਂ, ਕੁਛ ਛੱਬੀਆਂ ਛੱਬੀਆਂ
ਹੂੰ।
ਉਹ ਟੋਟੀਆਂ ਦੇ ਲਾਗੇ ਆ।
ਆਪਣੇ ਜੱਦੀ ਪਿੰਡ 'ਚ ਪੈਰ ਪਾਏ ਆ ਤੁਹਾਨੂੰ, ਤੁਸੀਂ ਕਿੱਦਾਂ ਦੀ ਲੱਗੀ ਜ਼ਮੀਨ, ਕਿੱਦਾਂ ਦੀ ਲੱਗੀ ਆਬੋ ਹਵਾ, ਲੋਕ ਕਿੱਦਾਂ ਦੇ ਲੱਗੇ?
ਇਹ ਜ਼ਮੀਨ ਜਿਹੜੀ ਆ, ਇਹਦੇ ਨਾਲ ਰਲਦੀ ਕੋਈ ਸ਼ੈ ਨਹੀਂ।
ਹੂੰ।
ਇਹ ਜ਼ਮੀਨ ਸਭ ਤੋਂ ਹਰ ਜ਼ਿਲ੍ਹੇ ਦੇ ਵਿੱਚੋਂ ਇਹ ਅੱਵਲ ਦਰਜਾ ਹੈ, ਪਹਿਲੇ ਨੰਬਰ 'ਤੇ।
ਹੂੰ। ਹੂੰ।
ਪਾਣੀ ਇਹਦਾ ਸਹੀ।
ਹੂੰ।
ਜਦੋਂ ਮਾਂ ਬਿਮਾਰ ਹੋਵੇ ਤੇ ਬੱਚਾ ਵੀ ਬਿਮਾਰ ਹੁੰਦਾ।
ਹਾਂ।
ਹਾਂ, ਇਹ ਬਹੁਤ ਸਹੀ ਖਿੱਤਾ
ਹੂੰ ਹੂੰ।
ਹੂੰ।
ਹਾਂ।
ਪਾਣੀ ਕਿੱਦਾਂ ਦਾ ਲੱਗਾ ਫਿਰ ਇੱਥੋਂ ਦਾ?
ਪਾਣੀ ਦੀ ਮੈਨੂੰ ਤਾਂ ਦੁੱਧ ਹੀ ਪੀ, ਮੈਂ ਇੱਦਾਂ ਪੀ ਲਿਆ।
ਹੂੰ।
ਹਾਂ।
ਠੀਕ ਹੈ।
ਮੈਂ ਜੋ ਇੱਕ ਗਲਾਸ ਵੱਧ ਪੀਤਾ।
ਠੀਕ ਹੈ।
ਤੇ ਮੈਂ ਅੱਲਾ ਅੱਗੇ ਦੁਆ ਕੀਤੀ ਤੇ ਵਾਹ ਉਹ ਮਾਲਕਾ, ਉਹ ਮੈਨੂੰ ਇਹ ਪਾਣੀ ਮੇਰੇ ਨਸੀਬਾਂ 'ਚ ਸੀ, ਮੈਂ ਆਣ ਕੇ ਪੀ ਲਿਆ।
ਹੂੰ।
ਅੱਸੀ ਨੱਬੇ ਸਾਲ ਬਾਅਦ ਮੈਂ ਆਇਆ।
ਹੂੰ ਹੂੰ ਹੂੰ।
ਹਾਂ।
ਲੋਕਾਂ ਦਾ ਪਿਆਰ ਕਿੱਦਾਂ ਦਾ ਮਿਲਿਆ?
ਹਾਂ।
ਲੋਕਾਂ ਦਾ ਪਿਆਰ ਕਿੱਦਾਂ ਦਾ ਮਿਲਿਆ?
ਸਾਰਾ ਮੌਕਾ ਜਵਾਨੀ ਦੇ ਐਦਾਂ ਫਿਰ ਜਦੋਂ ਸੋਚਣਾ, ਕਈ ਵਾਰਾਂ ਖਾਬ ਦੇ ਵਿੱਚ ਆਉਣਾ ਤੇ ਮੈਂ ਖੂਹ ਦੇ ਮੰਡ ਦੇ ਉੱਤੇ ਹੀ ਬੈਠੇ ਆ, ਫਲਾਣਾ ਫਲਾਣਾ ਬੰਦਾ।
ਹੂੰ। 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 ਹੂੰ।
ਹੈਂ, ਤੇ ਹੱਸਦੇ ਆ ਵੀ ਅੱਜ ਜਾਣਾ ਕਬੱਡੀ ਖੇਡਣ।
ਹੂੰ। ਸੁਪਨਿਆਂ 'ਚ ਯਾਦ ਆਉਂਦਾ ਸੀ ਪਿੰਡ?
ਹਾਂ, ਸੁਪਨਿਆਂ।
ਹਾਂ।
ਤੇ ਤੇ ਆਖਣਾ, ਸਾਡੇ ਤਾਏ ਨੇ ਆਖਣਾ, ਤੂੰ ਤੇਰਾ ਰੂਹ ਹੈ ਹੀ ਉੱਥੇ ਆ।
ਅੱਛਾ।
ਹਾਂ, ਉਹ ਮੈਂ ਕਿਹਾ ਸਾਡਾ ਸਾਡਾ ਵੀ ਰੂਹ ਉੱਥੇ ਹੀ ਆ।
ਹਾਂ।
ਹਾਂ, ਅਗੇ ਹੁਣ ਸਾਡੀ ਪੇਸ਼ ਨਹੀਂ ਜਾਂਦੀ।
ਹੂੰ।
ਹਾਂ।
ਅੱਲਾ ਦੀ ਮਿਹਰ ਹੋ ਗਈ, ਬਖਸ਼ਿਸ਼ ਹੋ ਗਈ।
ਤੇ ਅੱਲਾ ਦੀ ਰਹਿਮਤ ਹੋ ਗਈ ਤੇ ਮੈਂ ਆ ਗਿਆ ਇੱਥੇ। ਹਾਂ।
ਠੀਕ।
ਮੈਂ ਜਿੰਨੀ ਕੁ ਪਰਮਾਤਮਾ ਦੀ ਮੈਨੂੰ ਸੋਚ ਸੋਚ ਆ ਜਾਂ ਸਮਝ ਆ, ਮੈਂ ਸਮਝਦਾ ਜਿੱਦਾਂ ਬਜ਼ੁਰਗਾਂ ਨੇ ਕਿਹਾ ਕਿ ਮੇਰਾ ਹੱਜ ਹੋ ਗਿਆ, ਆਪਾਂ ਵੀ ਕਿਤੇ ਦਸ ਵੀਹ ਪੰਜਾਹ ਦਿਨ ਲਈ ਬਾਹਰ ਚੱਲ ਜਾਈਏ ਤੇ ਸਾਨੂੰ ਆਪਣੇ ਪਿੰਡ ਦੀ ਘਰ ਦੀ ਖਿੱਚ ਹੁੰਦੀ ਆ, ਪਰ ਮੈਂ ਸਮਝਦਾ ਇਹਨਾਂ ਦੀ ਜਿਹੜੀ ਸਤੱਤਰ ਸਾਲ ਦੀ ਖਿੱਚ ਆ, ਉਹ ਮੱਕੇ ਮਦੀਨੇ ਤੋਂ ਘੱਟ ਨਹੀਂ।
ਹੂੰ। ਹੂੰ। ਕਿਸ ਤਰ੍ਹਾਂ ਦਾ ਸਵਾਗਤ ਕੀਤਾ ਹੈ?
ਵੇਖੋ ਜੀ, ਅਸੀਂ ਆਪਣੇ ਦਿਲ ਦੀਆਂ ਗਹਿਰਾਈਆਂ ਤੋਂ ਸਾਰੇ ਹੀ ਘਰਾਂ ਚੋਂ ਚ ਬੀਬੀਆਂ, ਭੈਣਾਂ, ਬੱਚੀਆਂ, ਬਜ਼ੁਰਗ, ਕੋਈ ਘਰ ਦਾ ਜੀ ਸਾਡਾ ਨਹੀਂ ਰਿਹਾ ਜਿਨ੍ਹਾਂ ਨੇ ਇਹਨਾਂ ਦਾ ਸਵਾਗਤ ਵਾਸਤੇ ਨਹੀਂ ਆਏ।
ਹੂੰ।
ਤੇ ਜਿੰਨੇ ਆਪਾਂ ਦਿਲ ਦੀਆਂ ਗਹਿਰਾਈਆਂ ਚੋਂ ਉਹਨਾਂ ਨੂੰ ਅੱਜ ਇੱਕ ਗੁਰੂ ਘਰ ਚ ਆ ਕੇ ਬਿਠਾ ਲਿਆ। ਔਰ
ਕਹਿੰਦੇ ਨੇ ਕਿ ਇਸ ਪਿੰਡ ਦਾ ਪਾਣੀ ਨਹੀਂ ਮੈਨੂੰ ਦੁੱਧ ਵਰਗਾ ਲੱਗਦਾ।
ਬਿਲਕੁਲ ਜੀ ਜੀ ਵੇਖੋ ਜੀ, ਗੱਲ ਦਿਲ ਦੀ ਹੁੰਦੀ, ਜਿੱਥੇ ਕਿਸੇ ਦਾ ਦਿਲ ਆ ਜੀ।
ਹੂੰ।
ਇਹਨਾਂ ਦਾ ਇਸ ਪਿੰਡ 'ਚ ਰੂਹ ਸੀ, ਦਿਲ ਸੀ ਤੇ ਇਹਨਾਂ ਨੂੰ ਸਕੂਨ ਮਿਲਿਆ।
ਕੀ ਕਹਿਣਾ ਚਾਹੁੰਦੇ ਹੋ ਸਰਕਾਰਾਂ ਨੂੰ ਦੋਵਾਂ ਦੇਸ਼ਾਂ ਦੀਆਂ ਨੂੰ, ਕਿਉਂਕਿ ਐਸੇ ਪਰਿਵਾਰ ਬਹੁਤ ਜ਼ਿਆਦਾ ਨੇ?
ਵੇਖੋ ਜੀ, ਸਰਕਾਰਾਂ ਨੂੰ ਬੇਨਤੀ ਹੈ ਕਿ ਜਾਣਾ ਇਸ ਸੰਸਾਰ ਤੋਂ ਸਾਰੀ ਦੁਨੀਆ ਨੇ ਆ, ਪਰ ਜਿਨ੍ਹਾਂ ਜਿਨ੍ਹਾਂ ਦੀ ਆਤਮਾ ਰੀਝ ਆ ਉਹਨਾਂ ਦੀ ਪੂਰੀ ਕਰ ਦੇਣੀ ਚਾਹੀਦੀ ਆ। ਇੱਥੇ ਕੁ ਉਮਰ 'ਚ ਆ ਕੇ ਖੁੱਲ੍ਹੇ ਵੀਜ਼ੇ ਦੇਣੇ ਚਾਹੀਦੇ ਆ ਕਿ ਉਹ ਆਪਣਾ ਜਿਹੜਾ ਜਨਮ ਭੂਮੀ ਨੂੰ ਆਣਾ ਹਰ ਬੰਦਾ ਵੇਖ ਸਕੇ। ਮੇਰੇ ਬਜ਼ੁਰਗ ਦਾਦਾ ਜੀ ਸਰਦਾਰ ਬੂਟ ਸਿੰਘ ਇੱਕ ਸੌ ਚਾਰ ਸਾਲ ਦੇ ਪੂਰੇ ਹੋਏ, ਉਹਨਾਂ ਦੀ ਵੀ ਆਖਰੀ ਇੱਛਾ ਆਪਣਾ ਜੰਪਲ ਪਿੰਡ ਵੇਖਣ ਨੂੰ, ਚੱਕ ਨੰਬਰ ਤਿੰਨ ਸੌ ਇੱਕ, ਤਹਿਸੀਲ ਟੋਬਾ ਟੇਕ ਸਿੰਘ ਸੀ, ਪਰ ਅਸੀਂ ਨਹੀਂ ਦਿਖਾ ਸਕੇ।
ਹੂੰ। ਹੂੰ।
ਮੇਰਾ ਨਾਮ ਸਰ ਸਤਨਾਮ ਸਿੰਘ, ਰਿਟਾਇਰ ਜੇਈ ਬਿਜਲੀ ਬੋਰਡ ਤੋਂ।
ਕੀ ਕਹਿਣਾ ਕੀ ਕਹਿਣਾ ਚਾਹੁੰਦੇ ਹੋ?
ਮੈਂ ਬਹੁਤ ਸਭ ਕੁਝ ਮੈਂ ਵੇਖ ਕੇ ਬਹੁਤ ਬਾਪੂ ਜੀ ਖੁਸ਼ ਹੋਇਆ, ਕਿਉਂਕਿ ਅਸੀਂ ਪਹਿਲਾਂ ਇਹਨਾਂ ਨੂੰ ਮਿਲੇ ਹਾਂ। ਇਹ ਕਰਕੇ ਇਹਨਾਂ ਦੀ ਤ- ਤਮੰਨਾ ਸੀ ਕਿ ਮੈਂ ਆਪਣੇ ਪਿੰਡ 'ਚ ਜਾਵਾਂ ਅਤੇ ਅਸੀਂ ਖਾਹਿਸ਼ ਰੱਖੀ ਵੀ ਬਾਪੂ ਜੀ ਤੁਹਾਨੂੰ ਜ਼ਰੂਰ ਖੜਾਂਗੇ, ਅਤੇ ਉਹ ਮਹਾਰਾਜ ਨੇ ਕਿਰਪਾ ਕੀਤੀ ਹੈ, ਇਹ ਸਾਡੇ ਪਿੰਡ ਆਏ ਨੇ, ਆਪਣੇ ਪਿ- ਪਿੰਡ ਆਏ ਨੇ ਅਤੇ ਆਪਣੇ ਪਿੰਡ ਆਣ ਕੇ ਬਹੁਤ ਖੁਸ਼ ਹੋਏ ਨੇ।
ਜੀ।
ਅਤੇ ਅਸੀਂ ਅਸੀਂ ਨਨਕਾਣਾ ਸਾਹਿਬ ਮਿਲੇ ਇਹਨਾਂ ਨੂੰ ਅਤੇ ਉੱਥੇ ਸਾਨੂੰ ਮਿਲ ਕੇ ਨਾ ਬਹੁਤ ਇੱਜ਼ਤ ਮਾਣ ਦਿੱਤਾ ਇਹਨਾਂ, ਵਿਦ ਪਰਿਵਾਰ, ਇਕੱਲੇ ਨਹੀਂ, ਵਿਦ ਪਰਿਵਾਰ ਨੇ ਦਿੱਤਾ ਇੱਜ਼ਤ ਮਾਣ, ਅਤੇ ਅਸੀਂ ਵੀ ਪਰਿਵਾਰਾਂ ਸਮੇਤ ਹੀ ਇਹਨਾਂ ਦਾ ਇੱਜ਼ਤ ਮਾਣ ਕਰਨ ਡਏ ਹਾਂ।
ਤੁਸੀਂ ਪਹਿਲੀ ਵਾਰ ਕਿੱਥੇ ਮਿਲੇ ਸੀ? ਠੀਕ ਹੈ। ਕੀ ਕਹਿਣਾ ਚਾਹੁੰਦੇ ਹੋ ਸਰਕਾਰਾਂ ਨੂੰ?
ਸਰਕਾਰਾਂ ਨੂੰ ਕਹਿੰਦੇ ਹਾਂ ਵੀ ਜਿਹੜੇ ਵਡੇਰੀ ਉਮਰ ਦੇ ਸੱਠ ਸਾਲ ਤੋਂ ਉਤਾਂਹ ਨੇ, ਉਹਨਾਂ ਨੂੰ ਕਿਹੜੇ ਸੀ I D ਲੈ ਲੈਣੀ ਹੈ, ਉਹਨਾਂ ਦੇ ਆਮ ਜਾਣ ਦੇਣਾ, ਖੁੱਲ੍ਹੇ ਆਮ ਜਾਣ ਦੇਣਾ ਚਾਹੀਦਾ। ਇਹ ਕਰਕੇ ਮੈਂ ਤਹਿ ਸਰਕਾਰ ਦਾ ਤਹਿ ਦਿਲ ਨਾਲ ਕਹਿੰਦਾ ਵਾਂ ਵੀ ਇਹਨਾਂ ਨੂੰ ਆ- ਆਉਣ ਜਾਣ ਵਾਸਤੇ ਪਾਸਪੋਰਟ ਵਗੈਰਾ ਛੇਤੀ ਦਿੱਤੇ ਜਾਣ, ਜੋ ਕਿ ਆਪਣੀ ਆ ਆ ਕੇ ਜਾ ਕੇ ਆਪਣੀ ਜਨਮ ਭੂਮੀ ਵੇਖ ਸਕਣ।